ਇਹ ਇੱਕ ਅਜਿਹਾ ਕੇਸ ਹੈ ਜਿਸ ਕੇਸ ਨੂੰ ਆਉਣ ਵਾਲੀਆਂ ਨਸਲਾਂ, ਪੀੜ੍ਹੀਆਂ ਪੰਜਾਬ ਦੀਆਂ ਇੱਕ ਲੈਂਡਮਾਰਕ ਦੇ ਤੌਰ ਤੇ ਯਾਦ ਰੱਖੂਗਾ। ਇਹ ਵੀ ਹੋ ਸਕਦਾ ਕਿ ਮੀਆਂ ਬੀਵੀ ਦੀ ਕੋਈ ਖਟਪਟ ਹੋਈ ਹੋਵੇ ਉੱਦਣ ਤੇ ਘਰ ਵਾਲੀ ਨੇ ਆਖਿਆ ਹੋਵੇ ਕਿ ਇਹ ਸਭ ਤੋਂ ਆਪਟੀਮਮ ਟਾਈਮ ਹੈ ਇਹਨੂੰ ਮਾਰਨ ਦਾ। ਇਸ ਲੜਕੀ ਨੂੰ ਹੋ ਸਕਦਾ ਕਿ ਬੱਲੂਆਣੇ ਵਾਲੇ ਲੜਕੇ ਨੇ ਕੁਝ ਸਬਜ਼ਬਾਜ਼ ਵਿਖਾਏ ਹੋਣ, ਪਲੈਨਿੰਗ ਇਹਨਾਂ ਦੋਵਾਂ ਨੇ ਰਲ ਕੇ ਕੀਤੀ ਹੋਵੇ ਕਿ ਆਪਾਂ ਇਹਨੂੰ ਨਿਬੇੜ ਦਈਏ ਤੇ ਆਹ ਸਾਰਾ ਕੁਝ ਆਪਣਾ ਹੋ ਜਾਊਗਾ। ਜਿਹੜਾ ਬੰਦਾ ਕੋਈ ਵੀ ਗਲਤੀ ਕਰੇ ਤਾਂ ਉਹਦੀ ਗਲਤੀ ਦੀ ਸਜ਼ਾ ਇੰਨੀ ਵੱਡੀ ਹੋਵੇ ਤਾਂ ਕਿ ਅਦਾਲਤਾਂ ਉਹਨੂੰ ਛੱਡਣ ਨਾ ਤੇ ਬਾਹਰ ਜਾ ਕੇ ਉਹ ਐ ਨਾ ਸਮਾਜ ਨੂੰ ਵਿਖਾ ਸਕੇ ਕਿ ਵੇਖੋ ਮੇਰਾ ਕੀ ਕਰ ਲਿਆ। ਪੰਜਾਬ ਕੋਈ ਕੰਧਾਂ ਨਾਲ ਜਾਂ ਜ਼ਮੀਨਾਂ ਨਾਲ ਜਾਂ ਮਹਿਲ ਮਨਾਰਿਆਂ ਨਾਲ ਨਹੀਂ ਬਣਦਾ, ਪੰਜਾਬ ਪੰਜਾਬੀਆਂ ਨਾਲ ਬਣਦਾ। ਤੇ ਪੰਜਾਬੀਆਂ ਦੀ ਅਸਲ ਵਿਰਾਸਤ ਗੁਰਵਿੰਦਰ ਵਰਗੇ ਮੁੰਡੇ ਆ ਜਿਹੜੇ ਅੱਜ ਕਤਲ ਹੋ ਗਏ। ਉਹ ਕਤਲ ਸਿਰਫ ਇਸ ਗੱਲ ਕਰਕੇ ਹੋਏ ਕਿ ਉਹ ਮਾਡਰਨ ਨਹੀਂ ਬਣੇ।
ਤੁਸੀਂ ਦੇਖ ਰਹੇ ਹੋ Rozana Spokesman. ਫਰੀਦਕੋਟ ਦਾ ਬਹੁਤ ਚਰਚਿਤ ਕਤਲਕਾਂਡ, ਰੁਪਿੰਦਰ ਕੌਰ, ਜਿਸ ਨੇ ਆਪਣੇ ਪਤੀ ਦਾ ਆਪਣੇ ਪ੍ਰੇਮੀ ਤੇ ਉਸਦੇ ਸਾਥੀ ਨਾਲ ਮਿਲ ਕੇ ਕਤਲ ਕਰ ਦਿੱਤਾ। ਲਗਾਤਾਰ ਇਹ ਮਸਲਾ ਚੱਲਦਾ ਜਾ ਰਿਹਾ ਤਾਂ ਚਰਚਾ ਵੀ ਇਸ ਵਿਸ਼ੇ ਤੇ ਹੋ ਰਹੀ ਹੈ। ਇੰਨਾ ਵੱਡਾ ਘਿਨਾਉਣਾ ਅਪਰਾਧ ਕੀਤਾ ਹੈ ਕਿ ਪਤੀ ਪਤਨੀ ਦੇ ਰਿਸ਼ਤੇ ਨੂੰ ਸ਼ਰਮਸਾਰ ਕੀਤਾ। ਤਾਂ ਇਸ ਮਸਲੇ ਤੇ ਸਾਡੇ ਨਾਲ ਮਹੀਪਿੰਦਰ ਸਿੰਘ ਸੇਖੋਂ ਨੇ, ਜਿਹੜੇ ਪੀੜਤ ਪਰਿਵਾਰ ਦੇ Advocate ਨੇ, ਸਾਰਾ ਕੇਸ ਉਹ ਦੇਖ ਰਹੇ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਵੱਡੇ ਖੁਲਾਸੇ ਜਿਹੜੇ ਆ ਪਿਛਲੇ ਸਮੇਂ ਦੇ ਵਿੱਚ ਪੁਲਿਸ ਵੱਲੋਂ ਵੀ ਕੀਤੇ ਗਏ ਆ ਕਿ ਕਿਸ ਤਰੀਕੇ ਦੇ ਨਾਲ ਇਸ ਨੇ ਪ੍ਰੇਮ ਸੰਬੰਧਾਂ ਦੇ ਕਾਰਨ ਆਪਣੇ ਪਤੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਤਾਂ ਸਾਰੀ ਗੱਲਬਾਤ ਕਰਦੇ ਹਾਂ, ਸਾਡੇ ਨਾਲ ਵਕੀਲ ਸਾਹਿਬ ਨੇ। ਅ, ਸੇਖੋਂ ਸਾਹਿਬ, ਮੈਨੂੰ ਲੱਗਦਾ ਇਹ ਜਿਹੜਾ ਬੜਾ ਇੱਕ ਦਿਲ ਨੂੰ ਝਕਝੋੜ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਜੀ, ਆਪਣੇ ਪਤੀ ਨੂੰ ਇਸ ਤਰੀਕੇ ਦੇ ਨਾਲ ਪ੍ਰੇਮ ਸੰਬੰਧਾਂ ਦੇ ਕਰਕੇ ਉਹਨੂੰ ਮੌਤ ਦੇ ਘਾਟ ਉਤਾਰਨਾ। ਸਰ, ਕੀ ਕਹਿਣਾ ਚਾਹੋਗੇ, ਜਦੋਂ ਇਹ ਇਨਫੋਰਮੇਸ਼ਨ ਮਿਲਦੀ ਹੈ ਤਾਂ ਉਹਦੇ ਹਾਲਾਤ ਕੀ ਸੀਗੇ ਉਸ ਅ, ਗੁਰਵਿੰਦਰ ਦੇ ਜੀ?
ਅ ਅਮਿਤ ਜੀ, ਪਹਿਲਾਂ ਤਾਂ ਤੁਹਾਡਾ ਅਦਾਰੇ ਦਾ, Rozana Spokesman ਦਾ ਧੰਨਵਾਦ ਕਿ ਤੁਸੀਂ ਪਰਿਵਾਰ ਦੀ ਆਵਾਜ਼ ਬੁਲੰਦ ਕਰਨ ਲਈ ਅੱਜ ਫਰੀਦਕੋਟ ਆਏ ਹੋ। ਤੁਸੀਂ ਇਹ ਪੁੱਛਿਆ ਕਿ ਪਰਿਵਾਰ ਦਾ ਕੀ ਹਾਲ ਹੈ ਜਾਂ ਉਸ ਮ੍ਰਿਤਕ ਦਾ ਉਸ ਦਿਨ ਕੀ ਹਾਲ ਸੀਗਾ। ਸੋ ਮੈਂ ਇਹ ਸਮਝਦਾ ਕਿ ਇਹ ਇੱਕ ਅਜਿਹਾ ਕੇਸ ਹੈ ਜਿਸ ਕੇਸ ਨੂੰ ਆਉਣ ਵਾਲੀਆਂ ਨਸਲਾਂ, ਪੀੜ੍ਹੀਆਂ ਪੰਜਾਬ ਦੀਆਂ, ਆਉਣ ਵਾਲਾ ਸਮਾਂ ਇੱਕ ਲੈਂਡਮਾਰਕ ਦੇ ਤੌਰ ਤੇ ਯਾਦ ਰੱਖੂਗਾ, ਕਿਉਂਕਿ ਅਜਿਹੀ ਦਰਿੰਦਗੀ ਤੇ ਦਹਿਸ਼ਤਪੁਣਾ ਤੇ ਇਦੋਂ ਇਦੋਂ ਵਹਿਸ਼ੀਪੁਣਾ ਮੈਂ ਕਹਾਂ ਕਿ ਕੋਈ ਇੱਕ ਔਰਤ ਵੱਲੋਂ ਆਪਦੇ ਚਾਰ ਫੇਰੇ ਲਏ ਹੋਏ, ਆਨੰਦ ਕਾਰਜ ਕੀਤੇ ਹੋਏ ਘਰ ਵਾਲੇ ਨੂੰ ਇੰਨੇ ਬੁਰੀ ਤਰੀਕੇ ਨਾਲ ਸੋਚੀ ਸਮਝੀ ਸਾਜ਼ਿਸ਼ ਤਹਿਤ ਜਿਹੜਾ ਮੌਤ ਦੇ ਘਾਟ ਉਤਾਰਿਆ ਗਿਆ ਆਪਦੇ ਆਸ਼ਕ ਨਾਲ ਰਲ ਕੇ। ਸੋ ਸਾਰੇ ਪੰਜਾਬੀ ਜਿਹੜੇ ਇਹਨਾਂ ਦਾ ਜਿਹੜਾ ਦਰਦ ਮਹਿਸੂਸ ਕਰ ਰਹੇ ਆ ਪਰਿਵਾਰ ਦਾ। ਤੁਸੀਂ ਵੇਖਿਆ ਹੋਣਾ ਕਿ ਜਿਨ੍ਹਾਂ ਵੀਡੀਓਜ਼ ਦੇ ਵਿੱਚ ਜਿਹੜਾ ਬਾਪ ਹੈ ਉਸ ਲੜਕੇ ਗੁਰਵਿੰਦਰ ਸਿੰਘ ਦਾ, ਉਹਦੇ ਚਿਹਰੇ ਨੂੰ ਪੜ੍ਹੋ ਤੁਸੀਂ, ਤੁਹਾਨੂੰ ਇਹ ਲੱਗ ਰਿਹਾ ਹੋਊਗਾ ਕਿ ਦੁਨੀਆ ਉਹਦੇ ਵਾਸਤੇ ਬੇਮਾਇਨੀ ਹੋ ਗਈ।
ਕੱਲਾ ਕੱਲਾ ਪੁੱਤ ਹੋਵੇ, ਸ਼ਰੀਫ ਪੁੱਤ ਹੋਵੇ, ਪਟਿਆਲਾ ਯੂਨੀਵਰਸਿਟੀ ਦਾ ਪੜ੍ਹਿਆ ਹੋਵੇ, ਪੰਜਾਬੀ ਯੂਨੀਵਰਸਿਟੀ ਦਾ, ਦੋ ਐਮ ਏ ਕੀਤੀ ਹੋਣ। ਵੇਖੋ, ਜੱਟਾਂ ਦੇ ਪੁੱਤ ਪੜ੍ਹਦੇ ਨਹੀਂ, ਕੋਈ ਵਿਰਲਾ ਹੁੰਦਾ ਜੱਟ ਦਾ ਪੁੱਤ ਜਿਹੜਾ ਇੰਨੀ ਵੱਡੀ ਪੜ੍ਹਾਈ ਕਰ ਜੇ, ਦੋ ਐਮ ਏ ਕੀਤੇ ਹੋਣ, ਫਿਰ ਪਿੰਡ ਤੇ ਨਗਰ ਗਵਾਹੀ ਦੇਵੇ ਕਿ ਇਹ ਮੁੰਡਾ ਕਦੇ ਸੱਥ 'ਚ ਨਹੀਂ ਆਇਆ, ਇਸ ਮੁੰਡੇ ਨੇ ਕਦੇ ਸਿਆਸੀ ਸਭਾਵਾਂ ਦੇ ਵਿੱਚ ਦਖਲਅੰਦਾਜ਼ੀ ਨਹੀਂ ਦਿੱਤੀ, ਇਸ ਮੁੰਡੇ ਨੇ ਕਦੇ ਲੜਾਈ ਝਗੜੇ ਦੇ ਵਿੱਚ ਨਹੀਂ ਆਇਆ, ਇਹ ਸ਼ਰੀਫ ਲੜਕਾ ਸੀ ਜਿਹਦਾ ਕਿਰਦਾਰ ਬੜਾ ਸਾਫ਼ ਸੀ ਤੇ ਜੋ ਬਜ਼ੁਰਗ ਸਤਿਕਾਰਯੋਗ ਮਿਲਨੇ ਪਿੰਡ ਦੇ ਵਿੱਚ ਸਭ ਦੇ ਗੋਡੀ ਹੱਥ ਲਾਉਂਦਾ ਸੀ। ਤੇ ਇਹੋ ਜਿਹੇ ਸਾਫ਼ ਸੁਥਰੇ ਕਿਰਦਾਰ ਦੇ ਵਿਅਕਤੀ ਨੂੰ ਤੇ ਉਹ ਮੁੰਡਾ ਜਿਹੜਾ ਸਿਰ ਤੇ ਪੱਗ ਸਜਾਉਂਦਾ ਸੀ, ਮੁੱਛਾਂ ਰੱਖੀਆਂ ਸੀ, ਦਾੜ੍ਹੀ ਰੱਖੀ ਸੀ, ਤੇ ਇਸ ਸਾਡੇ ਫਰੀਦਕੋਟ ਦੀ ਹੀ ਇੱਕ ਜੰਪਲ ਰੁਪਿੰਦਰ ਕੌਰ, ਉਹਦੀ ਧਰਮ ਪਤਨੀ। ਦੇਖੋ, ਧਰਮ ਸ਼ਬਦ ਕਿੱਡਾ ਵੱਡਾ, ਇਤਿਹਾਸ ਪੜ੍ਹੋ ਕਿ ਜਿਹੜੀ ਤੁਹਾਡਾ ਬੈਟਰ ਹਾਫ ਹੁੰਦਾ, ਤੁਹਾਡਾ ਪਰ ਪਰਿਵਾਰ ਦਾ ਦੂਜਾ ਅੰਗ ਹੁੰਦਾ ਤੁਹਾਡੀ ਘਰ ਵਾਲੀ, ਉਸ ਘਰ ਵਾਲੀ ਤੋਂ ਆਪਦੇ ਆਸ਼ਕ ਨਾਲ ਰਲ ਕੇ ਇੱਕ ਦੇਵਤਾ ਰੂਪੀ, ਰੱਬ ਰੂਪੀ ਗੁਰਵਿੰਦਰ ਸਿੰਘ ਨੂੰ ਮੌਤ ਦੇ ਘਾਟ ਉਤਾਰ ਦਿੱਤਾ।
ਸਰ, ਕੋਈ ਪੋਇਜ਼ਨ ਵਗੈਰਾ, ਕੋਈ ਨਸ਼ੀਲੀ ਚੀਜ਼ ਕੋਸ਼ਿਸ਼ ਕੀਤੀ ਸੀ ਕੋਈ ਦੇਣ ਦਾ, ਕੁਝ ਨਿਕਲ ਕੇ ਆਇਆ ਸਾਹਮਣੇ ਆ ਜਾਂ ਕੁਝ?
ਦੇਖੋ, ਹਲੇ ਪੰਜਾਬ ਪੁਲਿਸ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਇੱਕ ਮੁਕੱਦਮਾ ਨੰਬਰ ਦੋ ਸੌ ਚੁਹੱਤਰ, ਦੋ ਸੌ ਚੁਹੱਤਰ ਨੰਬਰ ਐਫ ਆਈ ਆਰ ਦਰਜ ਹੋਈ ਹੈ, ਥਾਣਾ ਸਦਰ ਫਰੀਦਕੋਟ, ਐਸ ਐਚ ਓ ਰਜੇਸ਼ ਕੁਮਾਰ, ਬਠਿੰਡੇ ਵੀ ਰਹੇ ਨੇ ਉਹ, ਤੇ ਧਾਰਾ ਲੱਗੀ ਹੈ ਇੱਕ ਸੌ ਤਿੰਨ ਤੇ ਇਕਾਹਠ ਦੋ, ਇਕਸਠ ਦੋ ਬੀ ਐਨ ਐਸ ਐਸ, ਜਿਹਦੇ ਵਿੱਚ ਸਿੱਧੇ ਤੌਰ ਤੇ ਦੋ ਮੁਲਜ਼ਮ ਰੱਖੇ ਗਏ ਨੇ। ਪਹਿਲਾ ਮੁਲਜ਼ਮ ਹੈ ਰੁਪਿੰਦਰ ਕੌਰ, ਮਰਨ ਵਾਲੇ ਦੀ ਘਰਵਾਲੀ, ਤੇ ਦੂਸਰਾ ਲੜਕਾ ਹੈਗਾ ਹਰਕੰਵਲਪ੍ਰੀਤ ਸਿੰਘ, ਇਹ ਰਹਿਣ ਵਾਲਾ ਬਠਿੰਡੇ ਦੇ ਡੱਬ ਵਾਲੀ ਦਾ ਰਹਿਣ ਵਾਲਾ, ਲੇਕਿਨ ਮਹਿਮੇ ਵਾਲੇ ਦੇ ਆ, ਮੈਂ ਨੇੜੇ ਹੀ ਮਹਿਮੇ ਵਾਲਾ ਪੈਂਦਾ, ਉੱਥੋਂ ਦੇ ਆ। ਇਹ ਦੋਨੇ ਜਾਣੇ ਤਾਂ ਬਾਈ ਨੇਮ ਹੈ, ਤੇ ਜਿਹੜੇ ਮਦਈ ਨੇ ਉਹ ਮਰਨ ਵਾਲੇ ਦੀ ਸਕੀ ਭੈਣ ਹੈ ਜੋ ਕੈਨੇਡਾ ਸੈਟਲ ਹੈ, ਲੇਕਿਨ ਕੋਇਨਸੀਡੈਂਟਲੀ ਉਹ ਪੰਜਾਬ ਆਈ ਹੋਈ ਸੀ ਤੇ ਆਪਦੇ ਫਾਜ਼ਿਲਕਾ ਕੋਲੇ ਜਿਹੜਾ ਸਹੁਰਾ ਪਿੰਡ ਹੈ ਉੱਥੇ ਰਹਿ ਰਹੀ ਸੀਗੀ, ਤੇ ਉਸ ਲੜਕੀ ਦੇ ਬਿਆਨਾਂ ਤੇ ਉਹਦੇ ਭਰਾ ਨੂੰ ਜਿਹੜਾ ਇਹ ਕਤਲ ਕੀਤਾ ਗਿਆ ਬੇਰਹਿਮੀ ਨਾਲ, ਬਰੂਟਲ ਮਰਡਰ ਹੈ ਇਹ, ਉਹਦੇ ਵਿੱਚ ਇੱਕ ਐਫ ਆਈ ਆਰ ਦਰਜ ਹੋਈ ਹੈ।
ਬਿਲਕੁਲ। ਕੋਈ ਪਰਿਵਾਰ ਨੂੰ ਕੋਈ ਇਲਮ ਸੀਗਾ, ਇਹਦੇ ਪਿਤਾ ਨੂੰ ਜਾਂ ਮੁੰਡੇ ਗੁਰਵਿੰਦਰ ਨੂੰ ਵੀ ਸ਼ਾਇਦ ਇਹ ਸੰਪਰਕ ਦੇ ਵਿੱਚ ਹੈਗੀ ਹੈ ਜਾਂ ਕਿਸੇ ਰਿਲੇਸ਼ਨ 'ਚ ਹੈਗੀ ਹੈ, ਕੋਈ ਉਹਨੂੰ ਖਬਰ ਸੀ ਇਸ ਚੀਜ਼ ਦੀ ਵੀ?
ਬਿਲਕੁਲ, ਮੈਂ ਨਾ ਤੁਹਾਨੂੰ ਐਫ ਆਈ ਆਰ ਦੀਆਂ ਦੋ ਤਿੰਨ ਲਾਈਨਾਂ ਪੜ੍ਹ ਕੇ ਸੁਣਾਉਣਾ ਕਿ ਮੇਰੇ ਭਰਾ ਅਤੇ ਭਰਜਾਈ ਦੇ ਆਪਸੀ ਰਿਸ਼ਤੇ ਠੀਕ ਨਹੀਂ ਸਨ, ਕਿਉਂਕਿ ਮੇਰੀ ਭਰਜਾਈ ਰੁਪਿੰਦਰ ਕੌਰ ਆਪਣੇ ਆਪ ਨੂੰ ਜ਼ਿਆਦਾ ਪੜ੍ਹੀ ਲਿਖੀ ਅਤੇ ਫਾਰਵਰਡ ਮੰਨਦੀ ਹੋਣ ਕਰਕੇ ਮੇਰੇ ਭਰਾ ਨੂੰ ਤੰਗ ਪਰੇਸ਼ਾਨ ਕਰਦੀ ਸੀ ਅਤੇ ਇਹ ਵੀ ਕਹਿੰਦੀ ਸੀ ਕਿ ਮੇਰਾ ਵਿਆਹ ਤੇਰੇ ਨਾਲ ਮੇਰੀ ਮਰਜ਼ੀ ਤੋਂ ਬਿਨਾਂ ਹੋਇਆ ਹੈ, ਪਰ ਮੇਰੇ ਪਿਤਾ ਕਰਕੇ ਮੈਂ ਤੈਨੂੰ ਤਲਾਕ ਨਹੀਂ ਦੇ ਸਕਦੀ। ਇਸ ਬਾਰੇ ਮੇਰੇ ਭਰਾ ਸਮੇਂ-ਸਮੇਂ ਪਰ ਮੈਨੂੰ ਦੱਸਦਾ ਰਹਿੰਦਾ ਸੀ, ਪਰ ਮੈਂ ਅਤੇ ਮੇਰੇ ਬਾਕੀ ਪਰਿਵਾਰ ਅਸੀਂ ਸਾਰੇ ਮੇਰੇ ਭਰਾ ਅਤੇ ਭਰਜਾਈ ਨੂੰ ਸਮਝਾ ਕੇ ਉਹਨਾਂ ਦਾ ਘਰ ਵਸਾ ਵਸਾਈ ਰੱਖਣਾ ਚਾਹੁੰਦੇ ਹਾਂ। ਇੱਕ ਤਾਂ ਆਹ ਗੱਲ ਹੋ ਗਈ, ਜਿਹੜੀ ਹੁਣ ਦੂਸਰੀ ਗੱਲ ਆ ਹੁਣ ਮੈਂ ਉਹ ਪੜ੍ਹ ਕੇ ਸੁਣਾਉਣਾ।
ਪਰ ਕੁਝ ਦਿਨਾਂ ਤੋਂ ਮੇਰਾ ਭਰਾ ਮੇਰੇ ਨਾਲ ਗੱਲ ਕਰ ਰਿਹਾ ਸੀ ਕਿ ਉਸ ਨੂੰ ਉਸ ਦੀ ਪਤਨੀ ਰੁਪਿੰਦਰ ਕੌਰ ਦਾ ਚਾਲ ਚਲਣ ਠੀਕ ਨਹੀਂ ਲੱਗ ਰਿਹਾ। ਮੈਂ ਫਿਰ ਵੀ ਵੱਡੀ ਭੈਣ ਹੋਣ ਕਰਕੇ ਮੇਰੇ ਭਰਾ ਗੁਰਵਿੰਦਰ ਸਿੰਘ ਨੂੰ ਸਮਝਾਇਆ ਕਿ ਸ਼ੱਕ ਵਿੱਚ ਰਿਸ਼ਤੇ ਖਰਾਬ ਹੁੰਦੇ ਹਨ। ਇਹ ਦੂਸਰਾ ਪਾਰਟ ਹੈ। ਹੁਣ ਮੈਂ ਤੁਹਾਨੂੰ ਤੀਸਰਾ ਤੇ ਅਸਲ ਪਾਰਟ ਸਮਝਾਉਣਾ। ਪਰ ਉਸਨੇ ਕਿਹਾ ਕਿ ਮੈਂ ਸਹੀ ਹਾਂ ਅਤੇ ਤੁਹਾਨੂੰ ਸਬੂਤ ਵੀ ਦੇਵਾਂਗਾ। ਹੁਣ ਚੌਥਾ ਪਾਰਟ ਸੁਣਾ ਰਿਹਾ ਤੁਹਾਨੂੰ। ਪਰ ਮੈਂ ਫਿਰ ਉਸ ਨੂੰ ਸਮਝਾਇਆ। ਹੁਣ ਮੇਨ ਜਿਹੜੀ ਮੇਜਰ ਲਾਈਨ ਹੈ, ਕੱਲ੍ਹ ਮਿਤੀ ਅਠਾਈ ਗਿਆਰਾਂ ਦੋ ਹਜ਼ਾਰ ਪੱਚੀ, ਯਾਨੀ ਕਿ ਅਠਾਈ ਤੇ ਉਨੱਤੀ ਦੀ ਦਰਮਿਆਨੀ ਰਾਤ ਗੁਰਵਿੰਦਰ ਸਿੰਘ ਦਾ ਕਤਲ ਹੁੰਦਾ ਉਹਦੇ ਆਸ਼ਕ ਨਾਲ ਰਲ ਕੇ, ਸੋਚੀ ਸਮਝੀ ਪਲੈਨਿੰਗ ਦੇ ਤਹਿਤ। ਹੁਣ ਭੈਣ ਕੀ ਕਹਿ ਰਹੀ ਹੈ ਕਿ ਕੱਲ੍ਹ ਮਿਤੀ ਅਠਾਈ ਗਿਆਰਾਂ ਪੱਚੀ ਨੂੰ ਮੇਰੇ ਭਰਾ ਗੁਰਵਿੰਦਰ ਸਿੰਘ ਦਾ ਮੈਨੂੰ WhatsApp ਅਤੇ ਮੇਰੇ ਪਤੀ ਮਨਪ੍ਰੀਤ ਬਰਾੜ ਨੂੰ ਉਹਨਾਂ ਦੇ ਫੋਨ ਨੰਬਰ ਫਲਾਨਾ ਪਰ ਫੋਨ ਆਇਆ ਕਿ ਮੈਨੂੰ ਪਤਾ ਲੱਗ ਗਿਆ ਹੈ ਕਿ ਮੇਰੀ ਪਤਨੀ ਰੁਪਿੰਦਰ ਕੌਰ ਦੇ ਹਰਕੰਵਲਪ੍ਰੀਤ ਸਿੰਘ ਪੁੱਤਰ ਹਰਜਿੰਦਰ ਸਿੰਘ ਵਾਸੀ ਬੱਲੂਆਣਾ ਜ਼ਿਲ੍ਹਾ ਬਠਿੰਡਾ ਨਾਲ ਨਜਾਇਜ਼ ਸੰਬੰਧ ਹਨ। ਯਾਨੀ ਕਿ ਦਰਮਿਆਨੀ ਰਾਤ ਤੋਂ ਉਸੇ ਦਿਨ ਭੈਣ ਨੂੰ ਫੋਨ ਜਾਂਦਾ, ਅਗਲੇ ਦਿਨ ਭੈਣ ਨੇ ਆਉਣਾ ਸੀ। ਹੁਣ ਉਹ ਪੋਸੀਬਿਲਿਟੀ ਹੈ, ਆਪਾਂ ਪ੍ਰਜ਼ਿਊਮ ਕਰ ਸਕਦੇ ਹਾਂ, ਕਿਉਂਕਿ ਇਨਵੈਸਟੀਗੇਸ਼ਨ ਦੇ ਇੱਕ ਪਾਰਟ ਹੁੰਦੇ ਆ ਵੀ ਇਹ ਵੀ ਹੋ ਸਕਦਾ, ਇਹ ਵੀ ਹੋ ਸਕਦਾ, ਇਹ ਵੀ ਹੋ ਸਕਦਾ। ਜੋ ਚੀਜ਼ ਇਨਵੈਸਟੀਗੇਸ਼ਨ ਚ ਆਉਂਦੀ ਆ, ਉਹ ਰੂਲ ਆਊਟ ਹੋ ਜਾਂਦੀ ਹੈ ਤੇ ਬਾਕੀ ਚੀਜ਼ ਰਹਿ ਜਾਂਦੀ ਹੈ। ਇਹ ਵੀ ਹੋ ਸਕਦਾ ਕਿ ਮੀਆਂ ਬੀਬੀ ਦੀ ਕੋਈ ਖਟਪਟ ਹੋਈ ਹੋਵੇ ਉੱਦਣ, ਤੇ ਘਰ ਵਾਲੀ ਨੇ ਆਖਿਆ ਹੋਵੇ ਕਿ ਇਹ ਸਭ ਤੋਂ ਆਪਟੀਮਮ ਟਾਈਮ ਹੈ ਇਹਨੂੰ ਮਾਰਨ ਦਾ। ਜਿਹੜੀ ਸਕੀ ਭੈਣ ਹੈ, ਉਹ ਆਪਦੇ ਸਹੁਰੇ ਹੈ, ਕੈਨੇਡਾ ਦੀ ਰਹਿਣ ਵਾਲੀ ਹੈ, ਕੈਨੇਡਾ ਦੀ ਪੀਆਰ ਹੈ। ਜਿਹੜਾ ਮਾਂ ਪਿਓ ਹੈ ਮਰਨ ਵਾਲੇ ਦਾ, ਉਹ ਕੈਨੇਡਾ ਗਿਆ ਹੋਇਆ, ਉਹਨਾਂ ਨੇ ਇੱਕ ਹਫ਼ਤੇ ਦਸਾਂ ਦਿਨਾਂ ਬਾਅਦ ਵਾਪਸ ਮੁੜਨਾ ਸੀ। ਹੁਣ ਇੱਥੇ ਇੱਕ ਲਾਲਚ ਵੀ ਹੈ ਕਿ ਉਹਦੀ ਜਾਇਦਾਦ ਹੜੱਪਣ ਵਾਸਤੇ, ਕਿਉਂਕਿ ਇਕੱਲਾ ਇਕੱਲਾ ਪੁੱਤ ਸੀ, ਸ਼ਰੀਫ ਬੰਦਾ ਸੀ। ਇੱਕ ਹੁੰਦੇ ਆ ਲੜਨ ਪਰ ਝਗੜਨ ਵਾਲੇ ਬੰਦੇ, ਜਿਹੜਾ ਉਹਦਾ ਹੱਕ ਲੈਣਾ ਜਾਣਦੇ ਆ। ਸ਼ਰੀਫ ਦਾ ਤਾਂ ਰੱਬ ਹੁੰਦਾ, ਉਹ ਤਾਂ ਰੱਬ ਤੇ ਆਸ ਟਿਕਾਈ ਰੱਖਦਾ। ਮੈਨੂੰ ਲੱਗਦਾ ਹੈ ਕਿ ਮੋਟਿਵ ਇਹੀ ਹੈ ਕਿ ਜਿਹੜਾ ਉਹਦੀਆਂ ਪ੍ਰਾਪਰਟੀਆਂ, ਉਹਦੀਆਂ ਜਾਇਦਾਦਾਂ, ਸੋਨਾ, ਗਹਿਣਾ, ਕਾਰਾਂ, ਉਹਦੇ ਤੇ ਕਬਜ਼ਾ ਕਰ ਲਓ, ਬਜ਼ੁਰਗ ਮਾਂ ਪਿਓ ਉਹਨਾਂ ਨੂੰ ਭਜਾ ਦਾਂਗੇ, ਤੇ ਜਿਹੜੀ ਭੈਣ ਆ ਉਹ ਵੈਸੇ ਹੀ ਕੈਨੇਡਾ ਦੀ ਪੀਆਰ ਆ, ਉਹਨੇ ਵਾਪਸ ਮੁੜ ਨਹੀਂ ਕਰਨਾ। ਅਮਿਤ ਜੀ, ਜਿਹੜੇ ਬਦਮਾਸ਼ ਲੋਕ ਹੁੰਦੇ ਨੇ ਨਾ, ਉਹ ਬਦਮਾਸ਼ ਲੋਕਾਂ ਦੀ ਨੈਗੇਟਿਵ ਥਿੰਕਿੰਗ ਹੁੰਦੀ ਆ। ਇਸ ਲੜਕੀ ਨੂੰ ਹੋ ਸਕਦਾ ਕਿ ਬੱਲੂਆਣੇ ਵਾਲੇ ਲੜਕੇ ਨੇ ਕੁਝ ਸਬਜ਼ਬਾਜ਼ ਵਿਖਾਏ ਹੋਣ, ਪਲੈਨਿੰਗ ਇਹਨਾਂ ਦੋਵਾਂ ਨੇ ਰਲ ਕੇ ਕੀਤੀ ਹੋਵੇ ਕਿ ਆਪਾਂ ਇਹਨੂੰ ਨਿਬੇੜ ਦਈਏ ਤੇ ਆਹ ਸਾਰਾ ਕੁਝ ਆਪਣਾ ਹੋ ਜਾਊਗਾ। ਲੇਕਿਨ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਸਾਡੀ ਜਿਹੜੀ ਟੈਕਨੀਕਲ ਲੀਗਲ ਲੈਂਗੁਏਜ ਆ, ਕਾਨੂੰਨਨ ਭਾਸ਼ਾ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹਦੇ ਵਿੱਚ ਕ੍ਰਿਮੀਨਲ ਦੇ ਦਿਮਾਗ ਦੇ ਵਿੱਚ ਜਿਹੜਾ ਕ੍ਰਿਮੀਨਲ ਐਕਟ ਕਰ ਰਿਹਾ ਉਹਦੇ ਹਿਡਨ ਮੋਟਿਵ ਕੀ ਆ, ਉਹ ਉਹੀ ਜਾਣਦਾ ਕਿ ਉਹਦੇ ਮਨ ਦੇ ਵਿੱਚ ਕਿਹੜੀਆਂ-ਕਿਹੜੀਆਂ ਗੱਲਾਂ ਸੀ ਜਿਹੜੀਆਂ ਉਹਨਾਂ ਨੂੰ ਜੱਚ ਗਈਆਂ ਕਿ ਹੁਣ ਆਪਾਂ ਇਹਨੂੰ ਗੁਰਵਿੰਦਰ ਸਿੰਘ ਨੂੰ ਮਾਰ ਦਈਏ ਤਾਂ ਆਪਾਂ ਨੂੰ ਆਹ ਆਹ ਫਾਇਦੇ ਹੋਣੇ ਆ। ਇਹ ਸਭ ਤੋਂ ਬਿਹਤਰ ਉਹ ਲੜਕੀ ਹੀ ਦੱਸ ਸਕਦੀ ਹੈ ਜਿਹਨੇ ਸਾਰੀ ਸਾਜ਼ਿਸ਼ ਰਚੀ ਹੈ।
ਪਰ ਇੱਕ ਚੀਜ਼ ਹੋਰ ਆਈ ਆ, ਪੁਲਿਸ ਨੇ ਵੀ ਇਹ ਗੱਲ ਕਹੀ ਹੈ ਵੀ ਉਹਨੇ ਕ੍ਰਿਮੀਨੋਲੋਜੀ ਦੀ ਜਿਹੜੀ ਪੜ੍ਹਾਈ ਕੀਤੀ ਸੀ ਪਲੱਸ ਟੂ ਤੋਂ ਬਾਅਦ ਕੈਨੇਡਾ ਦੇ ਵਿੱਚ। ਤੁਹਾਨੂੰ ਲੱਗਦਾ ਉਹ ਵੀ ਕਿਤੇ ਨਾ ਕਿਤੇ ਮਾਈਂਡਸੈਟ ਉਸ ਤਰੀਕੇ ਦਾ ਬਣ ਜਾਂਦਾ ਕਈ ਵਾਰੀ ਕ੍ਰਾਈਮ ਸੀਨ ਵੀ ਆਪਾਂ ਇਹੋ ਜਿਹਾ ਕੁਝ ਕਰਕੇ ਦੇਖ ਲਈਏ? ਹਾਲਾਂਕਿ ਉਹ ਕਹਿ ਰਿਹਾ ਕਿ ਇਸ ਮਰਡਰ ਕੇਸ ਦੇ ਵਿੱਚ ਉਹ ਯੂਜ਼ ਨਹੀਂ ਕੀਤਾ ਗਿਆ, ਪਰ ਉਹਨੇ ਇਹ ਸਟੱਡੀ ਜ਼ਰੂਰ ਕੀਤੀ ਹੈ ਹੋਈ।
ਅਮਿਤ ਜੀ, ਤੁਹਾਡੀ ਜਿਹੜੀ ਜੀਵਨ ਦੀ ਇੱਕ ਜਾਂਚ ਹੁੰਦੀ ਹੈ, ਜਿਹੋ ਜਿਹੇ ਮਾਹੌਲ 'ਚ ਤੁਸੀਂ ਰਹਿੰਦੇ ਹੋ, ਜਿਹੋ ਜਿਹਾ ਸਰਕਲ ਤੁਹਾਡਾ ਹੁੰਦਾ ਦੋਸਤਾਂ ਦਾ, ਤੁਹਾਡੀ ਜ਼ਿੰਦਗੀ ਉਹੋ ਜਿਹੀ ਬਣ ਜਾਂਦੀ ਹੈ। ਜੇ ਤੁਸੀਂ ਭਗਤ ਪੂਰਨ ਸਿੰਘ ਵਰਗੇ ਪਿੰਗਲਵਾੜਾ ਜਿਨ੍ਹਾਂ ਨੇ ਚਲਾਇਆ, ਜੇ ਉਹੋ ਜਿਹੀ ਸ਼ਖਸੀਅਤ ਨਾਲ ਤੁਸੀਂ ਰਹੋਗੇ ਤਾਂ ਤੁਸੀਂ ਦਾਨੀ ਬਣ ਜਾਓਗੇ। ਜੇ ਤੁਸੀਂ ਕ੍ਰਿਮੀਨਲ ਲੋਕਾਂ ਦੇ ਨੈਕਸਸ 'ਚ ਆ ਗਏ, ਤੁਸੀਂ ਇੱਕ ਡਰੱਗ ਡੀਲਰਾਂ ਦੇ ਨੈਕਸਸ 'ਚ ਆ ਗਏ, ਤੁਸੀਂ ਸ਼ਰਾਰਤੀ ਲੋਕਾਂ ਦੇ ਨੈਕਸਸ 'ਚ ਆ ਗਏ, ਉਹ ਵੀ ਇੱਕ ਔਰਤ ਹੋ ਕੇ, ਤਾਂ ਤੁਹਾਡਾ ਦਿਮਾਗ ਨੈਗੇਟਿਵ ਹੋਣਾ ਹੀ ਹੋਣਾ। ਹੁਣ ਇਹ ਜਿਹੜੀ ਲੜਕੀ ਹੈ ਰੁਪਿੰਦਰ ਕੌਰ, ਇਹਦੀ ਬੈਕ ਹਿਸਟਰੀ ਇਹ ਹੈ ਕਿ ਇਹ ਲੜਕੀ ਬਾਰ੍ਹਵੀਂ ਤੱਕ ਕੇਸਗੀ ਬੰਨ੍ਹਦੀ ਸੀ, ਇਹ ਅੰਮ੍ਰਿਤਧਾਰੀ ਸੀ, ਅੰਮ੍ਰਿਤ ਛਕਿਆ ਹੋਇਆ ਸੀ, ਪਰਿਵਾਰ ਦੇ ਕੰਟਰੋਲ ਦੇ ਵਿੱਚ ਸੀ। ਲੇਕਿਨ ਪੰਜਾਬ ਦੇ ਵਿੱਚ ਇੱਕ ਰੁਝਾਨ ਹੈ ਵੀ ਕੈਨੇਡਾ ਭੇਜ ਦਿਓ, ਜਿਹੜਾ ਬੱਚਾ ਜੰਮਦਾ ਕੈਨੇਡਾ ਭੇਜ ਦਿਓ। ਵੀ ਕੈਨੇਡਾ ਤੁਸੀਂ ਐ ਸਮਝੋ ਵੀ ਉਹਨਾਂ ਨੇ ਇੱਕ ਫੈਕਟਰੀ ਬਣਾਈ ਹੋਈ ਆ ਜਿਹਦੇ ਵਿੱਚ ਪੰਜਾਬ ਦੀ, ਹਿੰਦੁਸਤਾਨ ਦੀ ਪ੍ਰੋਡਕਸ਼ਨ ਨੂੰ ਕੈਨੇਡਾ ਤੋਰੀ ਚੱਲੋ, ਉੱਥੇ ਪ੍ਰੋਡਕਟ ਬਣ ਜਾਣ। ਤੇ ਇਹ ਲੜਕੀ ਉੱਥੇ ਜਾ ਕੇ ਨਾਲੇ ਤਾਂ ਆਪਦਾ ਸਾਬਤ ਸਰੂਪ ਭੁੱਲ ਗਈ, ਅੰਮ੍ਰਿਤ ਵੀ ਇਹਨੇ ਛੱਡਤਾ, ਤੇ ਉੱਥੋਂ ਦਾ ਜਿਹੜਾ ਕਲਚਰ ਸੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵੈਸਟਰਨ ਕਲਚਰ, ਉਹਦੇ 'ਚ ਐਕਸੈਪਟ ਕਰ ਲਿਆ ਤੇ ਰੰਗੀ ਗਈ। ਬਾਡੀ ਤੇ ਟੈਟੂਜ਼ ਬਣ ਗਏ, ਮਾਡਰਨ ਕੱਪੜੇ, ਤੁਸੀਂ ਫੋਟੋਆਂ ਵੇਖੀਆਂ, ਮਾਡਰਨ ਕੱਪੜੇ ਪੈ ਗਏ। ਉਸ ਲਾਈਫ ਸਟਾਈਲ ਦੀ ਇਸ ਲੜਕੀ ਦੇ ਜਿਹੜਾ ਹੈਗਾ ਜ਼ਿਹਨ ਦੇ ਉੱਤੇ ਇਹੋ ਜਿਹਾ ਇੱਕ ਇੰਪ੍ਰੈਸ਼ਨ ਬਿਲਡ ਹੋ ਗਿਆ ਕਿ ਵਿਆਹ ਹੋ ਗਿਆ ਇੱਕ ਸਧਾਰਨ ਜਿਹੇ ਜੱਟ ਪਰਿਵਾਰ ਦੇ ਮੁੰਡੇ ਨਾਲ, ਜਿਹੜਾ ਲੋੜ ਤੋਂ ਵੱਧ ਸ਼ਰੀਫ ਹੈ, ਪੱਗ ਬੰਨ੍ਹਦਾ, ਉਹਦੇ ਤੇ ਕੋਈ ਟੈਟੂ ਨਹੀਂ, ਉਹਨੂੰ ਟੈਟੂਆਂ 'ਚ ਜਾਂ ਸ਼ਰਾਬ ਪੀਣ 'ਚ ਜਾਂ ਮਾੜੇ ਚੰਗੇ ਕੰਮਾਂ 'ਚ ਉਹਨੂੰ ਇੰਟਰਸਟ ਹੀ ਕੋਈ ਨਹੀਂ। ਜਿਹੜਾ ਅਮਿਤ ਜੀ ਬੰਦਾ ਦੋ ਵਾਰੀ ਐਮ ਏ ਕਰ ਲੇ ਨਾ ਕਿਸੇ ਯੂਨੀਵਰਸਿਟੀ 'ਚ, ਉਹ ਇੱਕ ਪੜ੍ਹਾਕੂ ਬੱਚਾ ਹੁੰਦਾ, ਉਹ ਇੱਕ ਜ਼ਹਿਨੀ ਤੌਰ 'ਤੇ ਸੁਹਿਰਦ ਬੱਚਾ ਹੁੰਦਾ। ਵੈਸੇ ਚਾਹੀਦਾ ਤਾਂ ਇਹ ਹੈ ਕਿ ਪੰਜਾਬ ਦੀਆਂ ਜੰਮੀਆਂ ਕੁੜੀਆਂ ਨੂੰ ਇਹੋ ਜਿਹੇ ਮੁੰਡਿਆਂ ਦਾ ਸਤਿਕਾਰ ਕਰਨਾ ਚਾਹੀਦਾ, ਕਿਉਂਕਿ ਇਹ ਮੁੰਡੇ ਪੰਜਾਬ ਦੀ ਵਿਰਾਸਤ ਨੇ। ਅਸਲ ਪੰਜਾਬ ਇਹ ਹੈ। ਪੰਜਾਬ ਕੋਈ ਕੰਧਾਂ ਨਾਲ ਜਾਂ ਜ਼ਮੀਨਾਂ ਨਾਲ ਜਾਂ ਮਹਿਲ ਮਨਾਰਿਆਂ ਨਾਲ ਨਹੀਂ ਬਣਦਾ, ਪੰਜਾਬ ਪੰਜਾਬੀਆਂ ਨਾਲ ਬਣਦਾ। ਤੇ ਪੰਜਾਬੀਆਂ ਦੀ ਅਸਲ ਵਿਰਾਸਤ ਗੁਰਵਿੰਦਰ ਵਰਗੇ ਮੁੰਡੇ ਆ ਜਿਹੜੇ ਅੱਜ ਕਤਲ ਹੋ ਗਏ। ਉਹ ਕਤਲ ਸਿਰਫ ਇਸ ਗੱਲ ਕਰਕੇ ਹੋਏ ਕਿ ਉਹ ਮਾਡਰਨ ਨਹੀਂ ਬਣੇ। ਤੇ ਮੈਂ ਇਸ ਸੋਚ ਨੂੰ ਮੈਂ ਦਰਕਨਾਰ ਕਰਨਾ ਚਾਹੁੰਦਾ ਤੇ ਪੰਜਾਬੀਆਂ ਨੂੰ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ ਕਿ ਅੱਜ ਇੱਕ ਪਰਿਵਾਰ ਦਾ ਪੁੱਤ ਗਿਆ, ਕੱਲ੍ਹ ਨੂੰ ਹੋਰ ਪਰਿਵਾਰ ਦਾ ਪੁੱਤ ਜਾਊ, ਫਿਰ ਫਿਰ ਹੋਰ ਪਰਿਵਾਰ ਦਾ ਪੁੱਤ ਜਾਊ। ਇਸ ਚੀਜ਼ ਨੂੰ ਠੱਲ ਪਾਉਣੀ ਆ ਤੇ ਆਪਦੀ ਪੰਜਾਬੀਅਤ ਨਾ ਭੁੱਲੋ, ਆਪਦੇ ਪੰਜਾਬ ਦੇ ਕਲਚਰ ਨੂੰ ਨਾ ਭੁੱਲੋ। ਅਮੀਰ ਬਣੋ, ਪੜ੍ਹਾਈ ਕਰੋ, ਤਰੱਕੀਆਂ ਕਰੋ, ਅਹੁਦਿਆਂ ਤੇ ਚੜ੍ਹੋ, ਵੱਡੀਆਂ ਗੱਡੀਆਂ ਖਰੀਦੋ, ਵੱਡੇ ਮਹਿਲ ਮਨਾਰਿਆਂ 'ਚ ਰਹੋ, ਪਰ ਆਪਦਾ ਕਲਚਰ ਨਾ ਭੁੱਲੋ ਜਿਹੜਾ ਤੁਹਾਡਾ ਕਲਚਰ ਹੈ।
ਅੱਛਾ, ਮੇਰਾ ਆਖਰੀ ਸਵਾਲ ਹੈ, ਜਿਹੜੀ ਬੀਐਨਐਸ ਲੱਗੀ ਹੋਈ ਹੈ ਜਾਂ ਕਹਿ ਦਈਏ ਹੁਣ ਸਾਰਾ ਕੁਝ, ਕਿਉਂਕਿ ਜੁਡੀਸ਼ਰੀ ਨੇ ਸਾਰਾ ਕੁਝ ਦੇਖਣਾ ਹੈ, ਜੱਜ ਸਾਹਿਬ ਨੇ ਦੇਖਣਾ ਕੀ ਕਰਨਾ ਹੈ, ਤੇ ਇਹ ਕਿੱਥੋਂ ਤੱਕ ਜਿਹੜੀ ਹੈ ਸਜ਼ਾ ਜਿਹੜੀ ਜਾ ਸਕਦੀ ਹੈ?
ਆਪਣਾ ਅਮਿਤ ਜੀ, ਜਿਹੜੀ ਇਹ ਮੁਕੱਦਮਾ ਦਰਜ ਹੋਇਆ ਚ ਧਾਰਾ ਲੱਗੀ ਹੈ ਇੱਕ ਸੌ ਤਿੰਨ, ਤੇ ਇੱਕ ਸੌ ਤਿੰਨ ਦੇ ਵਿੱਚ ਜਿਹੜਾ ਨਵਾਂ ਕਾਨੂੰਨ ਹਿੰਦੁਸਤਾਨ ਸਰਕਾਰ ਨੇ ਬਣਾਇਆ, ਇਹਦੇ ਵਿੱਚ ਇਹਨਾਂ ਨੇ ਕਾਫੀਆਂ ਸੋਧਾਂ ਕੀਤੀਆਂ ਤੇ ਸੋਧਾਂ ਦਾ ਫਾਇਦਾ ਇਹ ਹੋਇਆ ਕਿ ਜਿਹੜੇ ਕ੍ਰਿਮੀਨਲ ਲੋਕ ਨੇ ਪੰਜਾਬ ਦੇ ਜਾਂ ਹਿੰਦੁਸਤਾਨ ਦੇ ਜਾਂ ਵੱਖ-ਵੱਖ ਪ੍ਰਾਂਤਾਂ 'ਚ ਹਿੰਦੁਸਤਾਨ ਦੇ ਰਹਿੰਦੇ ਆ, ਉਹਨਾਂ ਨੂੰ ਨੱਥ ਪਾਉਣ ਦੀ ਸਿਰਫ ਇਹਦੇ 'ਚ ਵਿਕਲਪ ਹੈ ਕਿ ਜਿਹੜਾ ਬੰਦਾ ਕੋਈ ਵੀ ਗਲਤੀ ਕਰੇ ਤਾਂ ਉਹਦੀ ਗਲਤੀ ਦੀ ਸਜ਼ਾ ਇੰਨੀ ਵੱਡੀ ਹੋਵੇ ਤਾਂ ਕਿ ਅਦਾਲਤਾਂ ਉਹਨੂੰ ਛੱਡਣ ਨਾ ਤੇ ਬਾਹਰ ਜਾ ਕੇ ਉਹ ਐ ਨਾ ਸਮਾਜ ਨੂੰ ਵਿਖਾ ਸਕੇ ਕਿ ਵੇਖੋ ਮੇਰਾ ਕੀ ਕਰ ਲਿਆ। ਸੋ ਇਹਦੇ ਵਿੱਚ ਸਿਰਫ ਦੋ ਹੀ ਵਿਕਲਪ ਨੇ, ਉਮਰ ਕੈਦ ਤੇ ਇਹਦੇ ਵਿੱਚ ਹੈ ਇੱਕ ਫਾਂਸੀ ਦੀ ਸਜ਼ਾ। ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਬੇਨਤੀ ਕਰਨਾ ਪੰਜਾਬ ਸਰਕਾਰ ਨੂੰ, ਸਰਦਾਰ ਭਗਵੰਤ ਸਿੰਘ ਮਾਨ, ਤੇ ਨਾਲ ਹੀ ਮੈਂ ਬੇਨਤੀ ਕਰਦਾ ਸਾਡੇ ਡੀਆਈਜੀ ਨਿਲੰਬਰੇ ਮੈਡਮ ਹੈ, ਐਸਐਸਪੀ ਵੀ ਰਹੇ ਨੇ, ਤਰਨਤਾਰਨ ਵੀ ਰਹੇ ਨੇ ਤੇ ਬਾ ਕਮਾਲ ਲੇਡੀ ਹੈ, ਮੈਂ ਕਹਿੰਦਾ ਜੁਰਤ ਵਾਲੀ ਇੱਕ ਪੂਰੀ ਗੱਲ ਆ ਉਹਨਾਂ 'ਚ, ਸ਼ਾਇਦ ਤੁਸੀਂ ਵੀ ਉਹਨਾਂ ਬਾਰੇ ਸੁਣਿਆ ਹੋਵੇ। ਮੈਂ ਉਹਨਾਂ ਨੂੰ ਡੀਆਈਜੀ ਸਾਹਿਬ ਨੂੰ ਇਹ ਬੇਨਤੀ ਕਰਦਾ ਕਿ ਮੈਨੂੰ ਨਹੀਂ ਪਤਾ ਇਸ ਮੁਕੱਦਮੇ 'ਚ ਹੱਲੇ ਤਾਈਂ ਉਹਨਾਂ ਨੇ ਮੋਨੀਟਰਿੰਗ ਕੀਤੀ ਹੈ ਜਾਂ ਇੰਟਰਵੈਂਸ਼ਨ ਕੀਤੀ ਹੈ ਜਾਂ ਨਹੀਂ ਕੀਤੀ। ਇਸ ਮੁਕੱਦਮੇ ਦੇ ਵਿੱਚ ਮੇਰੀ ਇੱਕੋ ਇੱਕ ਬੇਨਤੀ ਹੈ ਕਿ ਇਹਦੇ ਵਿੱਚ ਇੱਕ ਡਰੱਗ ਲਿੰਕ ਹੈ ਤੇ ਉਹ ਡਰੱਗ ਲਿੰਕ ਆਲਮੋਸਟ ਆਲਮੋਸਟ ਸਾਬਤ ਹੋਣ ਦਾ ਦਿਸ ਰਿਹਾ। ਜੇ ਪੰਜਾਬ ਪੁਲਿਸ ਤੇ ਜ਼ਿਲ੍ਹਾ ਫਰੀਦਕੋਟ ਦੀ ਪੁਲਿਸ ਤੇ ਐਸਐਸਪੀ ਫਰੀਦਕੋਟ ਇਮਾਨਦਾਰੀ ਨਾਲ ਇਸ ਮੁਕੱਦਮੇ ਦੀ ਇਨਵੈਸਟੀਗੇਸ਼ਨ ਕਰਨ ਤਾਂ ਇਹਦੀਆਂ ਤਾਰਾਂ, ਇਹ ਜਿਹੜਾ ਬੱਲੂਆਣੇ ਵਾਲਾ ਮੁੰਡਾ ਤੇ ਜਿਹੜਾ ਡੱਬਵਾਲੀ ਵਾਲਾ ਮੁੰਡਾ ਜਿਹਨੂੰ ਕਹਿ ਦਿੰਦੇ ਆ ਵਿਸ਼ੂ ਕੁਮਾਰ, ਉਸ ਦੇ ਉੱਤੇ ਵਿਸ਼ੂ ਕੁਮਾਰ ਤੇ ਜਿਹੜਾ ਅਕਿਊਜ਼ ਨੰਬਰ ਤਿੰਨ ਹੈ, ਤਿੰਨ ਨੰਬਰ ਹੈ, ਉਹਦੇ ਉੱਤੇ ਐਨ ਡੀ ਪੀ ਐਸ ਦਾ ਮੁਕੱਦਮਾ ਦਰਜ ਹੈ, ਇਹ ਮੈਟਰ ਆਫ ਰਿਕਾਰਡ ਹੈ। ਲੇਕਿਨ ਉਹ ਡੱਬਵਾਲੀ ਵਾਲਾ ਮੁੰਡਾ ਤੇ ਗਾਂਹ ਬੱਲੂਆਣੇ ਵਾਲਾ ਮੁੰਡਾ, ਇਹਨਾਂ ਦੀ ਦੋਸਤੀ ਕਿਵੇਂ ਪਈ? ਕਿ ਹਾਂ, ਇਹਨਾਂ ਦਾ ਕਨੈਕਸ਼ਨ ਕਿਵੇਂ ਬਣਿਆ ਦੋਵਾਂ ਦਾ?
ਕਨੈਕਸ਼ਨ ਜੁੜਦਾ ਹੈ ਕਿ
ਕਿਉਂਕਿ ਜਿਹੜਾ ਬੱਲੂਆਣੇ ਵਾਲਾ ਮੁੰਡਾ, ਉਹਦੇ ਫਾਦਰ ਦੀ ਉਸੇ ਪਿੰਡ ਦੇ ਵਿੱਚ ਇੱਕ ਮੈਡੀਕਲ ਦੀ ਦੁਕਾਨ ਹੈ ਜਿਹਦਾ ਨਾਮ ਹੈਗਾ ਬਾਬਾ ਬਾਲਾ ਜੀ ਮੈਡੀਕਲ ਸਟੋਰ ਬੱਲੂਆਣਾ, ਤੇ ਉਸ ਬੰਦੇ ਦਾ ਨਾਮ ਹੈ ਹਰਿੰਦਰ ਮਹਿਮੇ ਵਾਲਾ ਡਾਕਟਰ, ਜਿਵੇਂ ਆਰਐਮਪੀ ਡਾਕਟਰ ਹੁੰਦੇ ਆ ਪਿੰਡਾਂ ਦੇ ਵਿੱਚ।
ਬਿਲਕੁਲ ਬਿਲਕੁਲ।
ਤਾਂ ਇਸ ਲਈ ਮੈਂ ਇੱਕੋ ਬੰਦ ਕਰਦਾ ਵੀ ਇੱਕ ਬੰਦੇ ਦੀ ਮੈਡੀਕਲ ਦੀ ਦੁਕਾਨ ਹੈ, ਦੂਜਾ ਬੰਦਾ ਜਿਹੜਾ ਹੈਗਾ ਉਹ ਨਸ਼ਿਆਂ ਵਾਲੇ ਕੰਮ 'ਚ ਆਲਰੇਡੀ ਆ ਚੁੱਕਿਆ। ਤੇ ਮੈਨੂੰ ਇੱਥੋਂ ਤੱਕ ਡੱਬਵਾਲੀ ਵਾਲੇ ਬੰਦੇ ਨੇ ਦੱਸਿਆ ਕਿ ਇਹ ਜਿਹੜਾ ਤਿੰਨ ਨੰਬਰ ਮੁਲਜ਼ਮ ਹੈ, ਇਹ ਬੰਦਾ ਇੱਕ ਟਾਈਮ ਤੇ ਗੋਲ ਚੌਂਕ ਡੱਬਵਾਲੀ ਦੇ ਵਿੱਚ ਆਟੋ ਰਿਕਸ਼ਾ ਚਲਾਉਂਦਾ ਹੁੰਦਾ ਸੀ ਤੇ ਅੱਜ ਇਹ ਬੰਦਾ ਗੱਡੀਆਂ ਤੇ ਘੁੰਮ ਰਿਹਾ। ਤੇ ਲਿੰਕ ਤਾਂ ਸਾਬਤ ਹੋ ਗਿਆ ਕਿ ਇਹਦਾ ਮਤਲਬ ਕੋਈ ਨਾ ਕੋਈ ਇਹਨਾਂ 'ਚ ਆਪਸ 'ਚ ਐਨ ਡੀ ਪੀ ਐਸ ਦਾ, ਨਸ਼ਿਆਂ ਦਾ ਲਿੰਕ ਹੈ। ਉੱਤੋਂ ਇਹ ਕੁੜੀ ਦਾ ਲਿੰਕ ਬਣ ਗਿਆ, ਇੱਕ ਸਰਕਲ ਘੁੰਮਿਆ ਜਿਹੜਾ ਉਹ ਮਤਲਬ ਡਰੱਗ ਮਨੀ ਮੈਂ ਕਹੂੰਗਾ। ਅਕਸਰ ਇਸ ਕੁੜੀ ਨੂੰ ਭਰਮਾਉਣ ਲਈ ਪੈਸਾ ਤਾਂ ਲੱਗਿਆ ਨਾ ਅਮਿਤ ਜੀ, ਇਸ ਕੁੜੀ ਨੂੰ ਉਸ ਬੱਲੂਆਂ ਵਾਲੇ ਹਰਕਮਲਪ੍ਰੀਤ ਨੇ ਜੇ ਭਰਮਾਇਆ ਤਾਂ ਪੈਸਾ ਕਿੱਥੋਂ ਆਇਆ? ਜੇ ਇਹ ਹੋਟਲਾਂ 'ਚ ਰਹੇ ਤਾਂ ਪੈਸਾ ਕਿੱਥੋਂ ਆਇਆ? ਜੇ ਇਹ ਘੁੰਮਣ ਜਾਂਦੇ ਸੀ ਤਾਂ ਪੈਸਾ ਕਿੱਥੋਂ ਆਇਆ? ਉਹਦੇ ਬਾਪ ਕੋਲੇ, ਹਰਿੰਦਰ ਮਹਿਮੇ ਵਾਲੇ ਕੋਲੇ ਸਿਰਫ ਚਾਰ ਕਿੱਲੇ ਜ਼ਮੀਨ ਹੈ ਤੇ ਤੁਹਾਨੂੰ ਵੀ ਪਤਾ ਤੇ ਮੈਨੂੰ ਵੀ ਪਤਾ ਚਾਰ ਕਿੱਲੇ ਜ਼ਮੀਨ ਵਾਲੇ ਦੀ ਕੀ ਹੁੰਦੀ ਹੈ।
ਜਿਹੜੀ ਲਾਈਫ ਸਟਾਈਲ, ਉਹਦਾ ਲਿਵਿੰਗ ਕੀ ਹੁੰਦਾ। That means ਕਿ ਕੋਈ ਨਾ ਕੋਈ ਇੱਕ ਲੂਪ ਹੋਲ ਹੈ ਜਿਹੜਾ ਉਸ ਮੈਡੀਕਲ ਸਟੋਰ ਦੇ ਵਿੱਚ ਹੈ। ਜੇ ਉਸ ਮੈਡੀਕਲ ਸਟੋਰ ਦੀਆਂ ਇਨਵੈਂਟਰੀਆਂ, ਕਿੰਨੇ ਡਰੱਗਸ ਆਏ, ਕਿੰਨੇ ਡਰੱਗਸ ਗਏ, ਇਸ ਮਹਿਮੇ ਵਾਲੇ ਡਾਕਟਰ ਹਰਿੰਦਰ ਸਿੰਘ ਤੇ ਇਹਦੇ ਮੁੰਡੇ ਦੇ ਜਿਹੜੇ ਬੈਂਕਾਂ ਦੀ ਟਰਾਂਜੈਕਸ਼ਨ, ਕਿ ਜਿੰਨੀ ਇਹਨਾਂ ਨੂੰ ਕਮਾਈ ਸੀ ਉਸ ਤੋਂ ਵੱਧ ਇਹਨਾਂ ਦੇ ਖਾ- ਖਾਤਿਆਂ 'ਚ ਪੈਸਾ ਆ ਰਿਹਾ ਜਾਂ ਇਹ ਖਰਚ ਰਹੇ ਆ, that means ਕਿ ਡਰੱਗ ਮਨੀ ਹੈ। ਇਹ ਤਾਂ ਕਲੀਅਰ ਕੱਟ ਹੈ। ਤੇ ਜਿਹੜਾ ਤੀਸਰਾ ਮੁੰਡਾ ਜੋ ਕਿ ਇਹਦਾ ਦੋਸਤ ਦੱਸਿਆ ਜਾ ਰਿਹਾ, ਉਹ ਐਨਡੀਪੀਐਸ ਦੇ ਮੁਕੱਦਮੇ 'ਚ ਪਹਿਲਾਂ ਹੀ ਆ ਚੁੱਕਿਆ। ਸੋ ਇਹ ਕਲੀਅਰ ਕੱਟ ਕੇਸ ਹੈ ਕਿ ਇੱਕ ਡਰੱਗ ਮਨੀ ਦੇ ਬੰਦੇ ਜਿਨ੍ਹਾਂ ਨੇ ਇੱਕ ਕੁੜੀ ਨਾਲ ਫੋਰਨ ਦੇ ਵਿੱਚ ਕੈਨੇਡਾ 'ਚ ਇਸ ਤਰ੍ਹਾਂ ਸੰਬੰਧ ਬਣੇ, ਇਸ ਕੁੜੀ ਨਾਲ ਰਲ ਮਿਲ ਕੇ ਇੱਕ ਸ਼ਰੀਫ ਪਰਿਵਾਰ ਦਾ ਪੁੱਤ ਜਿਹੜਾ ਹੈਗਾ ਮਰਡਰ ਕਰਵਾਇਆ।
ਬਿਲਕੁਲ, ਤਾਂ ਮੈਨੂੰ ਲੱਗਦਾ ਕਿ ਇਸ ਹੀਨੀਅਸ ਕ੍ਰਾਈਮ ਦੇ ਵਿੱਚ ਜਿਹੜਾ ਸਜ਼ਾ ਵੀ ਕੋਈ ਇਸ ਤਰੀਕੇ ਦੀ ਹੋਵੇ ਵੀ ਉਹ ਇੱਕ ਅਗਲੇ ਬੰਦੇ ਵਾਸਤੇ ਮਤਲਬ ਇਹੋ ਜਿਹੀ ਸਜ਼ਾ ਹੋਵੇ ਵੀ ਅਗਲਾ ਸੋਚੇ ਨਾ ਦੁਬਾਰਾ ਇਹੋ ਜਿਹਾ ਕੁਝ ਕਰਨ।
ਬਿਲਕੁਲ ਬਿਲਕੁਲ, ਇਹ ਸਜ਼ਾ ਤਾਂ ਹੀ ਹੋ ਸਕਦੀ ਹੈ ਜੇ ਪੁਲਿਸ ਇਮਾਨਦਾਰੀ ਨਾਲ ਕੰਮ ਕਰੂਗੀ। ਤੇ ਪੁਲਿਸ ਨੂੰ ਇਹ ਸੋਚਣਾ ਚਾਹੀਦਾ ਕਿ ਕੱਲ੍ਹ ਨੂੰ ਸਾਡੇ ਪਰਿਵਾਰ ਦਾ, ਪੁਲਿਸ ਪਰਿਵਾਰ ਦਾ ਪੁੱਤ ਨਾਲ ਵੀ ਇਹ ਹੋ ਸਕਦਾ। ਜਿੰਨਾ ਚਿਰ ਤਾਈਂ ਪੁਲਿਸ ਨਹੀਂ ਸੋਚਦੀ ਵੀ ਸਾਡੇ ਪਰਿਵਾਰ ਨਾਲ ਵੀ ਇਹ ਗੱਲ ਹੋ ਸਕਦੀ, ਸਾਡੇ ਬੱਚਿਆਂ ਨਾਲ ਹੋ ਸਕਦੀ ਆ, ਓਨਾ ਚਿਰ ਤਾਈਂ ਕਿਸੇ ਨੂੰ ਇਨਸਾਫ ਨਹੀਂ ਮਿਲਣਾ। ਤੇ ਇਸ ਦੇ ਵਿੱਚ ਵਾਈਟਲ ਰੋਲ ਜਿਹੜਾ ਪਲੇ ਕਰ ਸਕਦੇ ਹੋ ਉਹ ਡੀਆਈਜੀ ਫਰੀਦਕੋਟ ਤੇ ਨਾਲ ਐਸਐਸਪੀ ਬਠਿੰਡਾ ਅਮਨੀਤ ਕੋਂਡਾਲ ਕੌਂਡਲ, ਅਮਨੀਤ ਕੌਂਡਲ ਤੇ ਪਲੱਸ ਐਸਐਸਪੀ ਫਰੀਦਕੋਟ ਪ੍ਰਗਿਆ ਜੈਨ।
ਕੌਂਡਲ।
ਜੇ ਤਿੰਨੇ ਜਾਣੇ ਰਲ ਜਾਣ ਤੇ ਤਿੰਨੇ ਲੇਡੀਜ਼ ਹੈ, ਤਾਂ ਮੈਂ ਤੁਹਾਨੂੰ ਇੱਕ ਸੌ ਦਸ ਪਰਸੈਂਟ ਇਹ ਸਾਬਤ ਕਰਕੇ ਵਿਖਾਊਂਗਾ ਤੇ ਆਉਣ ਵਾਲੇ ਦਿਨਾਂ 'ਚ ਇੱਕ ਗੱਲ ਕਲੀਅਰ ਹੋ ਜੂ ਕਿ ਡਰੱਗ ਮਨੀ ਇਸ ਮਰਡਰ ਦੇ ਵਿੱਚ ਇਨਵੋਲਵਡ ਹੈ, ਡਰੱਗ ਜਿਹੜੇ ਪੈਡਲਰਸ ਹੈ ਉਹ ਇਸ ਜਿਹੜਾ ਮਰਡਰ ਹੈ ਉਹਦੇ ਵਿੱਚ ਇਨਵੋਲਵ ਹੈ, ਤੇ ਪੋਸੀਬਿਲਿਟੀ ਹੈ ਕਿ ਤਿੰਨ ਅਕਿਊਜ਼ਡ ਫੜੇ ਗਏ, ਸ਼ਾਇਦ ਕੋਈ ਚੌਥਾ ਅਕਿਊਜ਼ਡ ਹੋਰ ਹੋਵੇ ਜਿਹੜਾ ਪਾਰਟ ਆਫ ਇਨਵੈਸਟੀਗੇਸ਼ਨ ਹੈ, ਜਿਹਦੇ ਬਾਰੇ ਨਾ ਮੈਂ ਕੁਝ ਦੱਸ ਸਕਦਾ ਕਿਉਂਕਿ ਪੁਲਿਸ ਦਾ ਹਲੇ ਅੰਡਰਗੋਨ ਇਨਵੈਸਟੀਗੇਸ਼ਨ ਹੈ, ਮੈਂ ਉਹਦੇ ਬਾਰੇ ਕੁਝ ਨਹੀਂ ਬੋਲ ਸਕਦਾ। ਸੋ ਮੈਨੂੰ ਉਮੀਦ ਹੈ ਕਿ ਜੋ ਪੰਜਾਬੀਆਂ ਨੇ ਸੋਸ਼ਲ ਮੀਡੀਆ ਉੱਤੇ ਕਮੈਂਟ ਕੀਤੇ ਨੇ, ਜੋ ਉਹਨਾਂ ਨੇ ਦਰਦ ਪਰਿਵਾਰ ਦਾ ਮਹਿਸੂਸ ਕੀਤਾ, ਜੋ ਇੱਕ ਬਾਪ ਦਾ ਦਰਦ ਮਹਿਸੂਸ ਕੀਤਾ, ਪੰਜਾਬ ਪੁਲਿਸ ਇਹਨੂੰ ਹਰ ਐਂਗਲ ਤੋਂ ਇਨਵੈਸਟੀਗੇਟ ਕਰੂਗੀ।
ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ Advocate Mahipinder Singh Sekhon, ਜਿਨ੍ਹਾਂ ਨੇ ਕੱਲੀ ਕੱਲੀ ਗੱਲ ਦੱਸੀ ਹੈ ਕਿ ਕਿਵੇਂ ਇਸ ਕੁੜੀ ਨੇ ਲਿੰਕ ਬਣਾਇਆ। ਹਾਲਾਂਕਿ ਉਹਨਾਂ ਦਾ ਇਹ ਵੀ ਕਹਿਣਾ ਕਿ ਇਹ ਡਰੱਗ ਕਨੈਕਸ਼ਨ ਨਿਕਲ ਕੇ ਸਾਹਮਣੇ ਆ ਸਕਦਾ। ਹੁਣ ਸਾਰੀ ਦਾਰੋਮਦਾਰ ਜਿਹੜਾ ਹੈਗਾ ਕਿਤੇ ਨਾ ਕਿਤੇ ਪੁਲਿਸ ਦੇ ਉੱਤੇ ਹੈਗਾ, ਕਿਉਂਕਿ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ, ਹਰ ਪਹਿਲੂ ਤੇ ਜਾਂਚ ਕੀਤੀ ਜਾ ਰਹੀ ਹੈ। ਤਾਂ ਉਮੀਦ ਹੈ ਜਿਸ ਤਰੀਕੇ ਦੇ ਨਾਲ ਇਹ ਹੀਨੀਅਸ ਕ੍ਰਾਈਮ ਕੀਤਾ ਹੈਗਾ ਤਾਂ ਇਹਦੀ ਸਜ਼ਾ ਵੀ ਇਸ ਤਰੀਕੇ ਦੀ ਹੋਵੇ ਤਾਂ ਕਿ ਦੁਬਾਰਾ ਕੋਈ ਔਰਤ ਇਸ ਤਰੀਕੇ ਦਾ ਕ੍ਰਾਈਮ ਕਰਨ ਤੋਂ ਪਹਿਲਾਂ ਸੌ ਵਾਰੀ ਸੋਚੇ। ਕੈਮਰਾਮੈਨ ਗੁਰਵਿੰਦਰ ਦੇ ਨਾਲ ਅਮਿਤ ਸ਼ਰਮਾ, Rozana Spokesman, ਫਰੀਦਕੋਟ।